ਇਹ ਜਿਹੜਾ ਅੱਕ ਆ, ਸਰੀਰ ਦੀ ਕੋਈ ਵੀ ਕਮਜ਼ੋਰੀ ਹੋਵੇ, ਚਾਹੇ ਲੱਤ ਬਾਂਹ ਦੁਖਦੀ ਹੈ, ਚਾਹੇ ਕਾ ਫੋੜਾ ਫਿੰਸੀ ਦਾ ਦੁੱਧ ਲਾ ਲਓ, ਜੇ ਇਹਦੀਆਂ ਆਹ ਡੋਡੀਆਂ ਜਿਹੜੀਆਂ ਲੱਗੀਆਂ, ਜੇ ਕਿ ਇਹ ਖਾ ਲਓ, ਸਰੀਰ ਦੀ ਤੰਦਰੁਸਤੀ ਵਾਸਤੇ ਬਹੁਤ ਤਕੜੀ ਚੀਜ਼ ਹੈ ਜਿਹੜਾ ਇਹ ਅੱਕ ਆ। ਹਾਂ, ਪਹਿਲਾਂ ਜਿਹੜੇ ਆਪਣੇ ਵੈਦ ਸੀ, ਇਹ ਅੱਕ ਨੂੰ ਬਹੁਤ ਸੰਭਾਲ ਕੇ, ਭਖੜਾ ਹੋਇਆ ਅੱਕ ਹੋਇਆ, ਤੰਦੂਰਾ ਹੋਇਆ, ਸੈਂਖੀਆ ਹੋਇਆ, ਇਹਨਾਂ ਨੂੰ ਬਹੁਤ ਚੀਜ਼ਾਂ 'ਚ ਇਹ ਵਰਤਦੇ ਹੁੰਦੇ ਸੀਗੇ ਸਰੀਰ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਇਹ ਉਹ ਅੱਕ ਆ ਜਿਹਨੂੰ ਆਪਾਂ ਕਈ ਵਾਰ ਉੱਦਾਂ ਹੀ ਨਸ਼ਟ ਕਰ ਦਿੰਦੇ ਆ ਵੀ ਇਹ ਤਾਂ ਅੱਕ ਹੀ ਖੜਾ, ਕੋਈ ਨਹੀਂ ਪੱਟੋ ਪਰੇ, ਪਰ ਇਹਦੇ ਵਿੱਚ ਗੁਣ ਵਾਲੇ ਆ। ਸਿਹਤ ਲਈ ਤਾਂ ਇੰਨਾ ਚੰਗਾ ਨਾ ਇਹ, ਜੇ ਕਿੱਥੇ ਜਿਵੇਂ ਸੱਟ ਵੱਜੀ ਉੱਥੇ ਤਾਂ ਦੁੱਧ ਲਾ ਲਾ, ਜੇ ਇਹਦੀਆਂ ਉਹ ਡੋਡੀਆਂ ਤੋੜ ਕੇ ਖਾ ਲਾ ਤੇ ਸੱਤ ਅੱਠ ਦਸ ਦਿਨ ਸਰੀਰ ਦੀ ਤੇਰੀ ਦੀ ਕਮਜ਼ੋਰੀ ਸਾਰੀ ਦੂਰ ਹੋ ਜੂ। ਹਾਂ, ਕਦੇ ਵੀ ਜੋੜਾਂ ਦੇ ਵਿੱਚ ਦਰਦ ਆ ਤਾਂ ਵੀ ਇਹ ਕੰਮ ਦਿੰਦਾ। ਹਾਂ, ਇਹਦੀਆਂ ਡੋਡੀਆਂ ਲਾਹ ਕੇ ਜਾਂ ਇਹਦਾ ਦੁੱਧ ਨਿਚੋੜ ਕੇ ਕਾਸੇ ਦੇ ਵਿੱਚ ਪਤਾਸੇ 'ਚ ਪਾ ਕੇ ਪੀ ਲਓ, ਜੇ ਕੌੜਾ ਲੱਗਦਾ ਤਾਂ ਦੁੱਧ ਨਿਚੋੜ ਲਓ ਇਹਦਾ ਪਤਾਸੇ 'ਚ, ਪਤਾਸੇ 'ਚ ਆਪਾਂ ਪੀ ਸਕਦੇ, ਉਹਦੇ ਨਾਲ ਮਿੱਠਾ ਹੋ ਜਾਊਗਾ। ਅਤੇ ਸਰੀਰ ਦੇ ਵਿੱਚ ਇਹਨੇ ਬਾਹਲੀਆਂ ਜਾਣੀ ਇਹ ਆਪਣੇ ਵਾਸਤੇ ਬੜਾ ਵਧੀਆ ਚੀਜ਼ ਆ ਜਿਹੜਾ ਇਹ ਅੱਕ ਆ, ਦੇਸੀ ਅੱਕ ਇਹਨੂੰ ਕਹਿੰਦੇ ਆ। ਹਾਂ, ਦੇਸੀ ਅੱਕ, ਇਹ ਉਹ ਅੱਕ ਆ ਹਾਂ, ਜਿਹੜਾ ਆਮ ਜੰਗਲਾਂ ਦੇ ਵਿੱਚ ਮਿਲਦਾ ਇਹ, ਆਮ ਜਿੱਥੇ ਵੀ ਕਿਤੇ ਬਰਾਨ ਜਿਹਾ ਥਾਂ ਉੱਥੇ ਬਹੁਤ ਹੁੰਦਾ ਵਾ। ਇਹ ਸੜਕ ਦੇ ਕਿਨਾਰੇ ਤੇ ਹੋਇਆ ਬਾਬਾ ਭਾਈ ਸੁਖਰਾਮ ਦੀ ਜਗ੍ਹਾ ਦੇ ਕੋਲੇ। ਹਾਂ, ਸਾਰਿਆਂ ਨੂੰ ਬੇਨਤੀ ਕਰਦੇ ਵੀ ਕਿਸੇ ਦੇ ਵੀ ਖੇਤ ਬੰਨੇ ਹੋਵੇ, ਘਰੇ ਹੋਵੇ, ਬਸ ਇਹਨੂੰ ਨਾ ਪੱਟਿਆ ਕਰੋ, ਇਹਦੇ ਗੁਣ ਲਵੋ ਜਿੰਨੇ ਵੀ ਲਏ ਜਾਂਦੇ ਆ। ਸੱਟ ਵੱਜੀ ਹੋਵੇ ਉੱਤੇ ਦੁੱਧ ਲਾ ਲਓ, ਜੇ ਸਰੀਰ 'ਚ ਜੋੜਾਂ 'ਚ ਦਰਦ ਹੁੰਦਾ ਤਾਂ ਦੁੱਧ ਪਤਾਸੇ 'ਚ ਪਾ ਕੇ ਪੀ ਲਓ, ਕਮਜ਼ੋਰੀ ਆ ਸਰੀਰ ਨੂੰ ਇਹਦੀਆਂ ਉਹ ਡੋਡੀਆਂ ਖਾ ਲਓ। ਇਹ ਚੀਜ਼ ਆ।